ਬਟਾਲਾ ਨਜ਼ਦੀਕ ਮੋਟਰਸਾਈਕਲਾਂ ਦੀ ਆਹਮੋ ਸਾਹਮਣੇ ਟੱਕਰ ਵਿੱਚ ਦੋ ਲੋਕਾਂ ਦੀ ਹੋਈ ਮੌਤ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਇਹ 'ਚ ਅ, ਸਾਡੇ ਕੋਲ ਦੋ ਬ੍ਰੌਡ ਡੈਡ ਪੇਸ਼ੈਂਟਸ ਆਏ ਸੀਗੇ ਤੇ ਜਿਹੜਾ ਇਨਸੀਡੈਂਟ ਕੋਈ ਸਮਥਿੰਗ ਗਾਦੜੀਆਂ ਦੇ ਨੀਅਰ ਹੋਇਆ ਤੇ ਉਹ 'ਚ ਮੋਟਰਸਾਈਕਲ ਦੀ ਕੋਈ ਕੋਲੀਜਨ ਹੋਇਆ ਤੇ ਉਹ 'ਚ ਦੋ ਜਿਹੜੇ ਸੀਗੇ ਪੇਸ਼ੈਂਟ ਉਹਨਾਂ ਦੀ ਬ੍ਰੌਡ ਡੈਡ ਸੀਗੇ ਜਦੋਂ ਸਾਡੇ ਕੋਲ ਲੈ ਕੇ ਆਏ ਸੀ। ਠੀਕ ਹੈ, ਇੱਕ ਦਾ ਨਾਮ ਕੁਲਵੰਤ ਲਾਲ ਸੀਗਾ, ਏਜ ਕੋਈ ਫਿਫਟੀ ਫਾਈਵ ਇਅਰਸ ਦੇ ਅਰਾਊਂਡ ਸੀਗੀ ਤੇ ਦੂਸਰਾ ਪੇਸ਼ੈਂਟ ਦਾ ਨਾਮ ਸੀਗਾ ਅ, ਗੁਰਪ੍ਰੀਤ, ਅ, ਉਹ ਏਜ ਟਵੰਟੀ ਫਾਈਵ ਇਅਰਸ ਸੀਗੀ। ਇਹ ਜਦੋਂ ਲੈ ਕੇ ਆਏ ਨੇ ਉਦੋਂ ਹੀ ਡੈਥ ਹੋ ਚੁੱਕੀ ਸੀਗੀ ਉਹਨਾਂ, ਬ੍ਰੌਡ ਡੈਡ ਪੇਸ਼ੈਂਟ ਸੀਗੇ ਇਹਨਾਂ ਦੇ।
ਕਿੱਥੋਂ ਦੇ ਨੇ?
ਇੱਕ ਅ, Kulwant Lal is resident of Gadrian, Sajan Kumar resident Vinjwan ਹੈਗਾ।
ਮੇਰੇ ਬੱਚੇ ਦੇ
ਭਾਜੀ, ਆਪਣਾ ਨਾਮ ਕੀ?
ਤਾਇਆ ਤਾਇਆ ਮੇਰਾ ਗੁਰਪ੍ਰੀਤ ਸਿੰਘ।
ਦਿੱਤੇ। ਹਾਏ।
ਜਿਹਨਾਂ ਡੈਥ ਹੋਈ ਤੁਹਾਡੇ ਕੀ ਲੱਗਦੇ?
ਤਾਇਆ ਜੀ ਲੱਗਦੇ ਨੇ।
ਕੀ ਨਾਂ ਹੈ ਉਹਨਾਂ ਦਾ?
ਕੁਲਵੰਤ ਸਿੰਘ।
ਉਮਰ ਕਿੰਨੀ?
ਕੁਲਵੰਤ ਲਾਲ।
ਕੁਲਵੰਤ ਲਾਲ, ਉਮਰ ਕੁਝ ਉਮਰ ਕਿੰਨੀ ਕੁ ਹੋਈ?
ਹਾਏ, ਸੱਠ ਸਾਲ ਦੀਆਂ।
ਸੱਠ ਸਾਲ ਦੇ ਕਰੀਬ ਉਮਰ ਸੀ।
ਕੀ ਗੱਲ ਹੋਈ?
ਹਾਂਜੀ।
ਉਹ ਰਸਤੇ ਐਕਸੀਡੈਂਟ ਦੇ ਦੌਰਾਨ ਮੌਤ ਹੋ ਗਈ ਉਹਨਾਂ ਦੀ।
ਕਿੱਦਾਂ ਹੋਇਆ?
ਹਾਏ ਬਾ, ਪਤਾ ਨਹੀਂ ਤੇ।
ਐਕਸੀਡੈਂਟ ਉਹ ਤਾਰਾ ਆਪਣੇ ਪੁਲਾਂ ਪੁਲ ਦੇ ਲਾਗੇ ਐਕਸੀਡੈਂਟ ਹੋ ਗਿਆ ਉਹਨਾਂ ਦਾ।
ਹਾਏ ਰੱਬਾ
ਕਾਹਤੇ ਜਾਂਦੇ?
ਮੋਟਰਸਾਈਕਲ ਤੇ ਜਾਂਦੇ।
ਮੇਰੇ।
ਕਿੱਥੋਂ ਆ ਰਹੇ ਸੀ ਤੇ ਕੀ ਕੰਮ ਕਰ ਰਹੇ?
ਬਟਾਲੇ ਵੱਲੋਂ ਆਉਣ ਡੇ ਆ, ਅਸਾਂ ਅਹ ਫੁੱਫੜ ਜੀ ਨੂੰ ਛੱਡ ਕੇ ਆਉਣ ਡੇ, ਰਸਤੇ ਦੇ ਦੌਰਾਨ ਉਹ ਹੋ ਗਿਆ ਐਕਸੀਡੈਂਟ ਹੋ ਗਿਆ।
ਹਾਏ।
ਇਕੱਲੇ ਹੀ?
ਹਾਂਜੀ, ਕੱਲੇ।
ਕਾਹਦੇ ਨਾਲ ਐਕਸੀਡੈਂਟ ਹੋਇਆ ਜੀ?
ਹਾਏ।
ਮੋਟਰਸਾਈਕਲ ਤੇ ਮੋਟਰਸਾਈਕਲ ਵੱਜਾ।
ਹਾਏ।
ਤੇ ਮੌਕੇ ਤੇ ਹੀ ਫਿਰ ਇਸ ਤਰ੍ਹਾਂ
ਹਾਂਜੀ, ਪਤਾ ਨਹੀਂ ਉਹ ਸਾਰੇ ਅਸੀਂ ਫੋਨ ਗਿਆ, ਫਿਰ ਮੁੜ ਕੇ ਇੱਥੇ ਆਏ ਤੇ ਇੱਥੇ ਆ ਕੇ ਪਤਾ ਲੱਗਾ ਕਿ ਐਕਸੀਡੈਂਟ ਹੋ ਗਿਆ।
ਓ ਬਾ।